Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਆਪਾਂ ਕਰਾਂਗੇ underword ਦੇ ਬਾਰੇ। underword ਦੇ ਮਾਫੀਆ ਡੌਨ ਤੇ ਇਹਨਾਂ ਦੇ ਸ਼ੂਟਰ ਤੇ ਉਹਨਾਂ ਦੇ ਬੜੇ ਦਿਲਚਸਪ ਕਿੱਸੇ ਸੁਣਾਵਾਂਗੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਔਰ ਸੁਣ ਕੇ ਦਿਮਾਗ ਹਿੱਲ ਜਾਂਦਾ ਇੱਕ ਵਾਰ। ਵੀਡੀਓ ਸ਼ੁਰੂ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ, ਔਰ ਚੈਨਲ ਵੀ ਜਿਨ੍ਹਾਂ ਨੇ ਵੀਰਾਂ ਨੇ ਨਹੀਂ ਕਰਿਆ ਸਬਸਕ੍ਰਾਈਬ ਉਹ ਵੀ ਜ਼ਰੂਰ ਕਰ ਲਿਓ, ਔਰ ਕਮੈਂਟ ਵੀ ਕਰਿਆ ਕਰੋ ਤੇ ਆਪਣੀ ਰਾਏ ਵੀ ਦਿਆ ਕਰੋ ਜ਼ਰੂਰ। ਸੋ ਇੱਕ ਕਿੱਸਾ ਬੜਾ ਮਸ਼ਹੂਰ ਹੈ ਕਿ ਇੱਕ ਵਾਰ ਮਾਫੀਆ ਡਾਊਨ ਦਾਊਦ ਇਬਰਾਹਿਮ ਦਾ ਸੱਜਾ ਹੱਥ ਜਿਹਨੂੰ ਮੰਨਿਆ ਜਾਂਦਾ ਸੀ ਛੋਟਾ ਸ਼ਕੀਲ, ਇਹਨੇ ਸਾਦਿਕ ਜਲਾਵਾਰ ਨੂੰ ਕਿਹਾ ਕਿ ਆਪਣੇ ਜੀਜੇ ਨੂੰ ਜਾਨ ਤੇ ਮਾਰ ਦੇ, ਫੇਰ ਮੈਂ ਮੰਨੂਗਾ ਵੀ ਤੇਰੇ 'ਚ ਕੁਝ ਖਾਸ ਹੈ। ਛੋਟੇ ਸ਼ਕੀਲ ਨੇ ਉਹਨੂੰ ਕਿਹਾ ਵੀ ਆਪਣੇ ਜੀਜੇ ਨੂੰ ਮਾਰ। ਤਾਂ ਸਾਦਿਕ ਨੇ ਜਦੋਂ ਇਹ ਗੱਲ ਸੁਣੀ ਉਹਦੀ ਤਾਂ ਹੱਕਾ ਬੱਕਾ ਰਹਿ ਗਿਆ ਤੇ ਉਹਨੂੰ ਆਪਣੇ ਕੰਨਾਂ ਤੇ ਵੀ ਯਕੀਨ ਨਹੀਂ ਆਇਆ ਵੀ ਕੀ ਬਣ ਗਿਆ। ਚਿਹਰਾ ਉਹਦਾ ਪੀਲਾ ਹੋ ਗਿਆ ਤੇ ਹੱਥ ਉਹਦੇ ਲੱਗੇ ਕੰਬਣ। ਤਾਂ ਸਾਦਿਕ ਆਪਣੀ ਭੈਣ ਨੂੰ ਵੀ ਬੜਾ ਪਿਆਰ ਕਰਦਾ ਹੁੰਦਾ ਸੀ ਤੇ ਉਹਦੇ ਪਤੀ ਦਾ ਨਾਂ ਸੀਗਾ ਜ਼ੁਲਫੀਕਾਰ, ਯਾਨੀ ਕਿ ਸਾਦਿਕ ਦਾ ਜੀਜਾ ਸੀ ਜਿਹੜਾ। ਤਾਂ ਛੋਟਾ ਸ਼ਕੀਲ ਇਹਨੇ ਸਾਦਿਕ ਨੂੰ ਕਿਹਾ ਕਿ ਹੁਣ ਉਹ ਉਹਨੂੰ ਉਦੋਂ ਹੀ ਫੋਨ ਕਰੇ ਜਦੋਂ ਵੀ ਇਹ ਖਬਰ ਦੱਸੇ ਮੈਨੂੰ, ਜਾਂ ਉਹਦਾ ਜੀਜਾ ਜਦੋਂ ਮਰ ਜਾਵੇ, ਜਦ ਤੂੰ ਆਪਣੇ ਜੀਜੇ ਨੂੰ ਮਾਰ ਦੇਵੇਂ ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰੀਂ, ਵਰਨਾ ਮੇਰੇ ਨਾਲ ਗੱਲ ਨਾ ਕਰੀਂ, ਛੋਟਾ ਸ਼ਕੀਲ ਕਹਿੰਦਾ। ਤਾਂ ਸਾਦਿਕ ਪੈ ਗਿਆ ਸੋਚਾਂ 'ਚ ਵੀ ਹੁਣ ਕਰੀਏ ਕਿਆ। ਉਹਨੇ ਮੇਜ਼ 'ਤੇ ਰੱਖਿਆ ਪਾਣੀ ਦਾ ਗਲਾਸ ਚੁੱਕਿਆ, ਘੁੱਟ ਭਰਿਆ ਤੇ ਉਹਨੇ ਕਿਹਾ ਉਹਨੂੰ ਵੀ ਕੰਮ ਹੋ ਜਾਊਗਾ। ਉੱਧਰ ਸ਼ਕੀਲ ਸੀ ਜਿਹੜਾ, ਇਹ ਵੀ ਉਹਦੀ ਪਰਖ ਕਰਨੀ ਚਾਹੁੰਦਾ ਸੀਗਾ ਸਾਦਿਕ ਦੀ, ਤੇ ਉਹਨੂੰ ਕੋਈ ਰਿਆਇਤ ਵੀ ਨਹੀਂ ਦੇਣੀ ਚਾਹੁੰਦਾ ਸੀਗਾ ਮਤਲਬ ਕਿ। ਤਾਂ ਹੁਣ ਉਸ ਤੋਂ ਬਾਅਦ ਸ਼ਕੀਲ ਨੇ ਇੱਕ ਹੋਰ ਵੀ ਸ਼ਰਤ ਰੱਖੀ। ਉਹ ਕਹਿੰਦਾ ਤੂੰ ਗੰਨ ਵੀ ਨਹੀਂ ਇਸਤੇਮਾਲ ਕਰੂੰਗਾ ਆਪਣੀ, ਆਪਣੇ ਜੀਜੇ ਨੂੰ ਮਾਰਨਾ ਵੀ ਹੈ ਤੇ ਗੋਲੀ ਵੀ ਨਹੀਂ ਉਹਨੂੰ ਮਾਰਨੀ, ਹੱਥਾਂ ਨਾਲ ਮਾਰਨਾ ਆਪਣੇ ਨਾਲ, ਮਤਲਬ ਕਿ ਸ਼ੂਟ ਨਹੀਂ ਕਰਨਾ ਉਹਨੂੰ। ਤਾਂ ਹੁਣ ਸਾਦਿਕ ਸੀ ਜਿਹੜਾ, ਇਹਨੇ ਕੁਝ ਕੁ ਟਾਈਮ ਪਹਿਲਾਂ ਹੀ ਅਰੁਣ ਗਵਲੀ ਦਾ ਗੈਂਗ ਛੱਡਿਆ ਸੀਗਾ ਤੇ ਹਰ ਕੀਮਤ ਉੱਤੇ ਇਹ ਛੋਟੇ ਸ਼ਕੀਲ ਦਾ ਭਰੋਸਾ ਸੀ ਜਿਹੜਾ ਇਹ ਜਿੱਤਣਾ ਚਾਹੁੰਦਾ ਸੀ, ਭਾਵੇਂ ਉਹਦੀ ਕੀਮਤ ਉਹਨੂੰ ਆਪਣੀ ਭੈਣ ਨੂੰ ਵਿਧਵਾ ਬਣਾ ਕੇ ਕਿਉਂ ਨਾ ਚੁਕਾਉਣੀ ਪਵੇ। ਹੈਂ ਜੀ। ਤਾਂ ਇੱਕ ਦਿਨ ਉਹਨੇ ਜ਼ੁਲਫੀਕਾਰ ਨੂੰ ਇੱਕ ਹੱਥ ਨਾਲ ਗਲੇ ਲਾਇਆ ਆਪਣੇ ਜੀਜੇ ਨੂੰ ਤੇ ਦੂਜਾ ਹੱਥ ਉਹਨੇ ਪਿੱਠ ਪਿੱਛੇ ਰੱਖਿਆ ਉਹਦੀ ਤੇ, ਤੇ ਉਹਨੇ ਕਿਹਾ ਆਪਣੇ ਜੀਜੇ ਨੂੰ ਕਿ ਭਾਈ ਜਾਨ ਮੈਨੂੰ ਮਾਫ ਕਰ ਦੇਣਾ। ਔਰ ਜ਼ੁਲਫੀਕਾਰ ਤੇ ਛੁਰੀ ਨਾਲ ਉਹਨੇ ਪੰਜ ਵਾਰ ਕਰੇ। ਉਹਨੇ ਆਪਣੀ ਭੈਣ ਦੇ ਘਰ ਵੱਲ ਆਖਰੀ ਵਾਰ ਦੇਖਿਆ ਤੇ ਆਪਣੀ ਮੋਟਰਸਾਈਕਲ ਚੱਕੀ ਤੇ ਉੱਥੋਂ ਚਲੇ ਗਿਆ। ਫੇਰ ਉਹਨੇ ਸ਼ਕੀਲ ਨੂੰ ਫੋਨ ਕਰਿਆ ਤੇ ਕਿਹਾ ਕਿ ਕੰਮ ਹੋ ਗਿਆ। ਸੋ ਇੱਦਾਂ ਦੀ ਦੁਨੀਆ underword ਦੀ ਕਿੰਨੀ ਖਤਰਨਾਕ ਹੈ, ਹੈ ਨਾ। ਸੋ ਇਹ ਕਿੱਦਾਂ ਦਾ ਮਤਲਬ ਕਿ ਇਹਨਾਂ ਦਾ ਇਤਿਹਾਸ ਹੈ ਯਾਰ, ਹੈਰਾਨੀ ਹੁੰਦੀ। ਸੋ ਖੈਰ ਸ਼ਕੀਲ ਸੀ ਜਿਹੜਾ, ਉਹ ਵੀ ਹੱਕਾ ਬੱਕਾ ਰਹਿ ਗਿਆ ਸੁਣ ਕੇ।
ਵੀ ਉਹ ਉਮੀਦ ਨਹੀਂ ਸੀ ਕਰਦਾ ਵੀ ਉਹ ਆਪਣੇ ਜੀਜੇ ਨੂੰ ਮਾਰ ਦੂਗਾ, ਤੇ ਉਹਨੂੰ ਇਹ ਸੀਗਾ ਕਿ ਸ਼ਕੀਲ ਮੈਨੂੰ ਕਹੂਗਾ ਫੋਨ ਕਰਕੇ ਵੀ ਮੇਰੇ ਵੱਸ ਦਾ ਕੰਮ ਨਹੀਂ ਹੈ, ਵੀ ਉਹਨੂੰ ਕੋਈ ਹੋਰ ਕੰਮ ਦਿਓ। ਫਿਰ ਉਸ ਦਿਨ ਤੋਂ ਸਾਦਕ ਜਲਾਵਾਰ ਨੂੰ ਸਾਦਕ ਕਾਲੀਆ ਕਿਹਾ ਜਾਣ ਲੱਗ ਪਿਆ। ਔਰ ਇਸ ਵਾਰਦਾਤ ਤੋਂ ਬਾਅਦ ਛੋਟਾ ਸ਼ਕੀਲ ਨੇ ਉਹਨੂੰ ਫਿਰ ਮਿਲਣ ਲਈ ਦੁਬਈ ਬੁਲਾਇਆ। ਹਾਂਜੀ, ਤਾਂ ਦੋਸਤੋ ਉਸ ਤੋਂ ਬਾਅਦ ਛੋਟੇ ਸ਼ਕੀਲ ਨੇ ਫਿਰ ਸਾਦਕ ਦੀ ਮੁਲਾਕਾਤ ਇੱਕ ਹੋਰ ਗੈਂਗਸਟਰ ਸਲੀਮ ਚਿਕਨਾ ਜਿਹਦਾ ਨਾਂ ਸੀ ਉਹਦੇ ਨਾਲ ਕਰਵਾਈ। ਤੇ ਚਿਕਨੇ ਨੂੰ ਮੋਟਰਸਾਈਕਲ ਚਲਾਉਣ 'ਚ ਬਹੁਤ ਮੁਹਾਰਤ ਸੀਗੀ। ਇਹਨਾਂ ਦੋਹਾਂ ਨੇ ਮਿਲ ਕੇ ਫਿਰ ਉੱਨੀ ਸੌ ਨੱਬੇ ਦੇ ਦਹਾਕੇ ਦੇ ਮੱਧ 'ਚ ਛੋਟਾ ਰਾਜਨ ਦਾ ਗੈਂਗ ਜਿਹੜਾ ਸੀਗਾ ਤੇ ਇਹਨਾਂ ਨੂੰ ਇਹਨੇ ਬਹੁਤ ਤੰਗ ਕਰਿਆ, ਛੋਟੇ ਰਾਜਨ ਦੇ ਗੈਂਗ ਨੂੰ, ਮਤਲਬ ਕਿ ਬੰਬੇ ਦੇ ਵਿੱਚ ਇਹਨਾਂ ਨੇ ਜੀਣਾ ਦੁੱਭਰ ਕਰਤਾ ਸੀ। ਤਾਂ ਬੰਬੇ ਪੁਲਿਸ ਦਾ ਅੰਦਾਜ਼ਾ ਇਹ ਹੈ ਕਿ ਇਹਨਾਂ ਦੋਵਾਂ ਨੇ ਸ਼ਕੀਲ ਦੇ ਕਹਿਣ ਤੇ ਵੀਹ ਤੋਂ ਵੱਧ ਲੋਕਾਂ ਨੂੰ ਮਾਰਿਆ, ਪਰ ਉਹ ਛੋਟੇ ਸ਼ਕੀਲ ਵੱਲੋਂ ਦਿੱਤਾ ਇੱਕ ਕੰਮ ਵੀ ਪੂਰਾ ਨਹੀਂ ਕਰ ਸਕਿਆ। ਉਹ ਸੀ ਆਪਣੇ ਪੁਰਾਣੇ ਡੌਨ ਅਰੁਣ ਗਵਲੀ ਦਾ ਕਤਲ, ਜਿਹਨੇ ਸਿਆਸਤ ਵਿੱਚ ਹੱਥ ਅਜਮਾਉਣਾ ਸ਼ੁਰੂ ਕਰਤਾ ਸੀ। ਹੁਣ ਸਾਦਕ ਨੂੰ ਜਾਣਕਾਰੀ ਸੀਗੀ ਕਿ ਗਵਲੀ ਪੂਨੇ ਤੋਂ ਬੰਬੇ ਆ ਕੇ ਇੱਕ ਜਨਸਭਾ ਨੂੰ ਸੰਬੋਧਨ ਕਰੂਗਾ ਔਰ ਉਹ ਉਸ ਸਭਾ ਦੇ ਵਿੱਚ ਜਾ ਕੇ ਉਹਦੇ ਸਮਰਥਕਾਂ ਦੇ ਸਾਹਮਣੇ ਉਹਨੂੰ ਗੋਲੀ ਮਾਰੂਗਾ। ਪਰ ਗਵਲੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਭਿਣਕ ਲੱਗ ਗਈ ਤੇ ਉਹਨੇ ਉਹ ਸਭਾ ਰੱਦ ਕਰਤੀ। ਸਾਦਕ ਕਾਲੀਆ ਨੇ ਘੰਟਿਆਂ ਤੱਕ ਉਹਦਾ ਇੰਤਜ਼ਾਰ ਕੀਤਾ, ਪਰ ਗਵਲੀ ਉੱਥੇ ਪਹੁੰਚਿਆ ਨਹੀਂ। ਪੁਲਿਸ ਦੇ ਹਲਕਿਆਂ ਦੇ ਵਿੱਚ ਸਾਦਕ ਦਾ ਨਾਂ ਭੂਤ ਰੱਖਿਆ ਹੋਇਆ ਸੀਗਾ, ਇਹਨੂੰ ਭੂਤ ਕਹਿੰਦੇ ਸੀਗੇ ਕਿਉਂਕਿ ਇਹ ਭੂਤਾਂ ਵਾਂਗ ਗਾਇਬ ਹੋ ਜਾਂਦਾ ਸੀਗਾ, ਮਾਹਰ ਸੀ ਗਾਇਬ ਹੋਣ ਦੇ ਵਿੱਚ। ਔਰ ਇਹਦੀ ਰੰਗ ਸੀ ਜਿਹੜਾ ਇਹਦਾ ਕਾਲਾ ਸੀ, ਇਹਦੀ ਕਾਲੀ ਚਮੜੀ ਹੋਣ ਕਰਕੇ ਇਹਨੂੰ ਹਨੇਰੇ ਮਾਂ ਲੁਕਣ ਦੇ ਵਿੱਚ ਬਹੁਤ ਹੈਲਪ ਮਿਲਦੀ ਸੀਗੀ। ਤਾਂ ਪੁਲਿਸ ਕਾਲੀਏ ਨੂੰ ਤਾਂ ਨਹੀਂ ਫੜ ਸਕੀ, ਪਰ ਉਹਦਾ ਪੇਜਰ ਨੰਬਰ, ਉਦੋਂ ਪੇਜਰ ਚੱਲਦੇ ਹੁੰਦੇ ਸੀਗੇ, ਉਹਦਾ ਪੇਜਰ ਨੰਬਰ ਕਿਸੇ ਤਰ੍ਹਾਂ ਪੁਲਿਸ ਦੇ ਹੱਥ ਲੱਗ ਗਿਆ। ਔਰ ਇਸ ਨੰਬਰ ਦੀ ਮਦਦ ਨਾਲ ਫਿਰ ਬੰਬੇ ਪੁਲਿਸ ਨੇ ਪਹਿਲਾਂ ਸਲੀਮ ਚਿਕਨੇ ਨੂੰ ਚੱਕਿਆ ਤੇ ਫਿਰ ਉਹਦੀ ਮਦਦ ਨਾਲ ਬਾਰਾਂ ਦਸੰਬਰ ਉੱਨੀ ਸੌ ਸਤਾਨਵੇਂ ਨੂੰ ਦਾਦਰ ਦੇ ਭਰੇ ਬਾਜ਼ਾਰ 'ਚ ਸਾਦਕ ਕਾਲੀਆ ਨੂੰ ਘੇਰ ਲਿਆ ਤੇ ਪੁਲਿਸ ਵੱਲੋਂ ਫਿਰ ਤਾਬੜਤਾੜ ਗੋਲੀ ਚੱਲੀ ਐਨ ਤੇ ਕਾਲੀਏ ਨੂੰ ਕੋਈ ਮੌਕਾ ਨਹੀਂ ਮਿਲਿਆ। ਫਿਰ ਕਹਿ ਲਈਏ ਵੀ ਬਾਅਦ ਚ ਸਬ ਇੰਸਪੈਕਟਰ ਦਇਆ ਨਾਇਕ ਇਹਨੇ ਮੈਗਜ਼ੀਨ ਮੇਨਜ਼ ਵਰਲਡ ਦੀ ਮੰਜਲਾ ਸੈਨ ਨੂੰ ਇੱਕ ਇੰਟਰਵਿਊ ਦਿੱਤੀ ਤੇ ਉਹ ਇੰਟਰਵਿਊ ਮੈਂ ਦੱਸਦਾ ਫਿਰ, ਉਹ ਕਹਿੰਦਾ ਮੇਰੀ ਸਭ ਤੋਂ ਵੱਡੀ ਕਾਮਯਾਬੀ ਸੀਗੀ ਜਦੋਂ ਮੈਂ ਛੋਟਾ ਸ਼ਕੀਲ ਦੇ ਸਭ ਤੋਂ ਵਧੀਆ ਸ਼ੂਟਰਾਂ ਵਿੱਚੋਂ ਇੱਕ ਸਾਦਕ ਕਾਲੀਆ ਨੂੰ ਸ਼ੂਟ ਕਰਿਆ। ਔਰ ਉਹ ਕਹਿੰਦਾ ਅਸੀਂ ਇਹਨੂੰ ਦਾਦਰ ਫੁੱਲ ਮਾਰਕੀਟ ਮਾ ਘੇਰ ਲਿਆ ਸੀ ਔਰ ਉਹਨੇ ਮੇਰੇ ਵੱਲ ਛੇ ਗੋਲੀਆਂ ਦਾਗੀਆਂ ਕਹਿੰਦਾ, ਤੇ ਮੇਰੇ ਖੱਬੇ ਪੱਟ 'ਚ ਗੋਲੀ ਲੱਗੀ, ਪਰ ਅਸੀਂ ਕਹਿੰਦਾ ਉਹਨੂੰ ਨਿਊਟਰਲਾਈਜ਼ ਕਰਨ ਦੇ ਵਿੱਚ ਕਾਮਯਾਬ ਰਹੇ। ਉੱਥੇ ਫਿਰ ਇਹ ਸ਼ੂਟ ਕੀਤਾ ਇਹਨਾਂ ਨੇ। ਔਰ ਦਇਆ ਨਾਇਕ ਸੀ ਜਿਹੜਾ, ਇਹਨੂੰ ਬੰਬੇ ਪੁਲਿਸ ਦੇ ਪੁਲਿਸ ਦੇ ਵਿੱਚ ਐਨਕਾਊਂਟਰ ਸਪੈਸ਼ਲਿਸਟ ਮੰਨਿਆ ਜਾਂਦਾ ਹੈ, ਦਇਆ ਨਾਇਕ ਨੂੰ। ਤਾਂ ਦੋਸਤੋ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਇੱਕ ਹੋਰ ਹਿੱਟਮੈਨ ਜਿਹਦਾ ਨਾਂ ਸੀ ਵੈਂਕਟੇਸ਼ ਬੱਗਾ ਰੈਡੀ ਉਰਫ ਬਾਬਾ ਰੈਡੀ। ਤਾਂ ਇੱਕ ਵਾਰ ਬਾਬਾ ਰੈਡੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਔਰ ਕਾਫੀ ਟਾਈਮ ਤੱਕ ਥਰਡ ਡਿਗਰੀ ਟਰੀਟਮੈਂਟ ਦੇਣ ਦੇ ਬਾਵਜੂਦ ਵੀ ਪੁਲਿਸ ਉਹ ਤੋਂ ਕੁਝ ਵੀ ਨਹੀਂ ਪੁੱਛ ਸਕੀ। ਬੜਾ ਹੰਢਿਆ ਹੋਇਆ ਸੀ ਉਹ ਵੀ। ਤਾਂ ਇੱਕ ਕਾਂਸਟੇਬਲ ਨੇ ਬਾਹਰ ਆ ਕੇ ਆਪਣੇ ਅਫਸਰ ਤੋਂ ਪੁੱਛਿਆ, ਉਹ ਕਹਿੰਦਾ ਸਾਹਿਬ ਉਹ ਕਹਿ ਰਿਹਾ ਕਿ ਜੇ ਉਹਨੂੰ ਉਹਦੀ ਮਨਪਸੰਦ ਡਰਿੰਕ ਜਿਹੜੀ ਉਹ ਚਾਹੁੰਦਾ ਵੀ ਜੇ ਉਹਨੂੰ ਉਹਦੀ ਇੱਕ ਬੋਤਲ ਦਿੱਤੀ ਜਾਵੇ ਤਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਣੇ ਸ਼ੁਰੂ ਕਰ ਦੂਗਾ। ਤਾਂ ਅਫਸਰ ਨੇ ਗੁੱਸੇ 'ਚ ਕਿਹਾ, ਕਹਿੰਦਾ ਕੀ ਤੁਸੀਂ ਪਾਗਲ ਹੋ ਗਏ, ਕਹਿੰਦਾ ਅਸੀਂ ਉਹਨੂੰ ਜੇਲ੍ਹ 'ਚ ਸ਼ਰਾਬ ਕਿਵੇਂ ਦੇ ਸਕਦੇ ਹਾਂ? ਤਾਂ ਸਿਪਾਹੀ ਦਾ ਜਵਾਬ ਸੁਣ ਕੇ ਅਫਸਰ ਹੈਰਾਨ ਰਹਿ ਗਿਆ। ਉਹ ਕਹਿੰਦਾ ਕਹਿੰਦਾ ਸਾਹਿਬ ਉਹ ਸ਼ਰਾਬ ਨਹੀਂ, ਖੂਨ ਦੀ ਇੱਕ ਬੋਤਲ ਮੰਗ ਰਿਹਾ, ਖੂਨ ਮੰਗਦਾ ਕਹਿੰਦਾ ਉਹ। ਕਹਿੰਦਾ ਉਦੋਂ ਸਿਪਾਹੀਆਂ ਨੇ ਫਿਰ ਨੇੜਲੇ ਬੁੱਚੜਖਾਨੇ ਤੋਂ ਬੱਕਰੇ ਦੇ ਖੂਨ ਦੀ ਬੋਤਲ ਲਿਆ ਕੇ ਦਿੱਤੀ ਉਹਨੂੰ, ਤੇ ਫਿਰ ਉਹ ਹਰ ਸਵਾਲ ਦਾ ਜਵਾਬ ਦੇਣ ਲੱਗ ਪਿਆ। ਖੂਨ ਪੀਂਦਾ ਸੀ ਸਾਲਾ ਉਹ, ਦੇਖ ਲਓ ਹੈਰਾਨੀ ਦੀ ਗੱਲ। ਤਾਂ ਅਠਾਈ ਸਾਲ ਦੀ ਉਮਰ ਦੇ ਵਿੱਚ ਬੱਗਾ ਬੰਬੇ underword ਦੇ ਇਤਿਹਾਸ ਦਾ ਸਭ ਤੋਂ ਰਹੱਸਮਈ ਕਿਰਦਾਰ ਸੀਗਾ। ਔਰ ਇੱਕ ਹੋਰ ਖਾਸ ਗੱਲ ਇਹ ਸੀ ਕਿ ਇਹ ਸਿਰਫ ਗੈਰ ਹਿੰਦੂਆਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀਗਾ। ਹੈਦਰਾਬਾਦ ਦੇ ਨੇੜੇ ਮੁਸ਼ੀਰਾਬਾਦ ਦਾ ਰਹਿਣ ਵਾਲਾ ਬੱਗਾ, ਇਹਨੇ ਨੌਵੀਂ ਕਲਾਸ ਤੋਂ ਬਾਅਦ ਪੜ੍ਹਾਈ ਛੱਡਤੀ ਸੀ, ਅੱਠੇ ਪੜ੍ਹਿਆ ਸੀ ਜਾਣੀ। ਸਾਲ ਉਣਾਨਵੇਂ ਚ ਬੱਗਾ ਬੰਬੇ ਆ ਗਿਆ ਔਰ ਉਹਨੇ ਇੱਕ ਬਾਊਂਸਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ। ਫਿਰ ਉਹ ਛੋਟੇ ਰਾਜਨ ਗੈਂਗ ਖਾਤਰ ਕੰਮ ਕਰਨ ਲੱਗ ਪਿਆ। ਗੈਂਗ ਦੇ ਲੋਕ ਬੜੇ ਪ੍ਰਭਾਵਿਤ ਸੀਗੇ ਇਸ ਗੱਲ ਤੋਂ ਕਿ ਉਹ ਆਪਣੇ ਵਰਗੇ ਇੱਕ ਦਰਜਨ ਲੋਕਾਂ ਨੂੰ ਇਕੱਠੇ ਕੁੱਟਣ ਦਾ ਬਲ ਰੱਖਦਾ ਸੀ ਔਰ ਛੇਤੀ ਉਹ ਉਹ ਮੋਟੀ ਫੀਸ ਲੈ ਕੇ ਪਤੰਦਰ ਕਤਲ ਕਰਨ ਲੱਗ ਪਿਆ। ਔਰ ਉਸ ਤੋਂ ਬਾਅਦ ਹੁਣ ਇਸ ਕੰਮ ਖਾਤਰ ਉਹਨੂੰ ਉਸ ਟਾਈਮ ਦੇ ਵਿੱਚ ਤੀਹ ਤੋਂ ਪੰਜਾਹ ਹਜ਼ਾਰ ਰੁਪਈਆ ਮਿਲਦਾ ਸੀਗਾ। ਉਹਨਾਂ ਟਾਈਮਾਂ 'ਚ ਬਹੁਤ ਹੁੰਦਾ ਤੀਹ ਤੇ ਪੰਜਾਹ ਹਜ਼ਾਰ ਰੁਪਈਆ, ਸਤਾਨਵੇਂ ਸਤਾਨਵੇਂ ਦੀਆਂ ਗੱਲਾਂ ਇਹ, ਛਿਆਨਵੇਂ ਸਤਾਨਵੇਂ ਦੀਆਂ। ਤਾਂ ਬੱਗਾ ਰੈਡੀ ਨੂੰ ਇੱਕ ਤੀਵੀਂ ਨਾਲ ਪਿਆਰ ਹੋ ਗਿਆ। ਹੁਣ ਇਹਦਾ ਕਿੱਸਾ ਇੱਦਾਂ ਹੈ ਕਿ ਬੱਗੇ ਨੂੰ ਪਤਾ ਲੱਗਿਆ ਕਿ ਉਸ ਤੀਵੀਂ ਦਾ ਨਾਂ ਸ਼ਹਿਨਾਜ਼ ਔਰ ਉਹ ਮੁਸਲਮਾਨ ਹੈ। ਉਹਨੇ ਉਸ ਤੀਵੀਂ ਨਾਲ ਵਿਆਹ ਕਰਨ ਦੀ ਇੱਛਾ ਜਤਾਈ, ਪਰ ਔਰਤ ਨੇ ਇੱਕ ਸ਼ਰਤ ਰੱਖਤੀ ਕਿ ਵਿਆਹ ਤੋਂ ਪਹਿਲਾਂ ਉਹਨੂੰ ਇਸਲਾਮ ਧਰਮ ਕਬੂਲ ਕਰਨਾ ਪਊਗਾ। ਤਾਂ ਮੁਸਲਮਾਨਾਂ ਦੇ ਨਾਲ ਨਫ਼ਰਤ ਕਰਨ ਵਾਲਾ ਬੱਗਾ ਉਸ ਔਰਤ ਦੇ ਪਿਆਰ 'ਚ ਇੰਨਾ ਕਹਿੰਦੇ ਪਾਗਲ ਹੋ ਗਿਆ ਸੀ ਕਿ ਉਹਨੇ ਉਹ ਮੁਸਲਮਾਨ ਬਣਨ ਲਈ ਤਿਆਰ ਹੋ ਗਿਆ। ਉਹਨੇ ਆਪਣਾ ਨਵਾਂ ਨਾਂ ਵੀ ਅਜੀਜ਼ ਰੈਡੀ ਰੱਖ ਲਿਆ। ਹੁਣ ਵਿਆਹ ਤੋਂ ਬਾਅਦ ਕਹਿ ਲਈਏ ਬੱਗੇ ਦੀ ਬੇਰਹਿਮੀ 'ਚ ਕਮੀ ਆਉਣ ਲੱਗ ਪਈ ਕੰਮ 'ਚ। ਹੁਣ ਛੱਬੀ ਜੁਲਾਈ ਉੱਨੀ ਸੌ ਅਠਾਨਵੇਂ ਨੂੰ ਇੱਕ ਟਿਪ ਆਫ ਤੇ ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਉਹਨੂੰ ਫੜ ਲਿਆ। ਜ਼ਮਾਨਤ ਪਰ ਇਹ ਰਿਹਾ ਹੋ ਗਿਆ। ਇਹਨਾਂ ਨੇ ਫਿਰ ਨਕਲੀ ਪਾਸਪੋਰਟ ਬਣਵਾਇਆ ਤੇ ਮਲੇਸ਼ੀਆ ਚਲੇ ਗਿਆ, ਜਿੱਥੇ ਇਹਦੀ ਮੁਲਾਕਾਤ ਫਿਰ ਛੋਟੇ ਰਾਜਨ ਦੇ ਨਾਲ ਹੁੰਦੀ ਹੈ। ਔਰ ਹੁਣ ਬੱਗੇ ਰੈਡੀ ਦਾ ਅੰਤ ਕਿੱਦਾਂ ਹੁੰਦਾ? ਫਿਰ ਉਹ ਇੰਡੋਨੇਸ਼ੀਆ ਚਲੇ ਜਾਂਦਾ ਉੱਥੋਂ, ਜਿੱਥੇ ਰਾਜਨ ਨੇ ਉਹਨੂੰ ਡਰੱਗਜ਼ ਬਣਾਉਣ ਵਾਲੀ ਜਿਹੜੀ ਟੀਮ ਸੀਗੀ ਉਹਦਾ ਇੰਚਾਰਜ ਮਤਲਬ ਕਿ ਇਹਨੂੰ ਬਣਾਇਆ। ਤਾਂ ਉਸ ਤੋਂ ਬਾਅਦ ਬੱਗਾ ਦਸੰਬਰ ਦੋ ਹਜ਼ਾਰ ਦੋ 'ਚ ਭਾਰਤ ਵਾਪਸ ਆਉਂਦਾ। ਉਹਨੂੰ ਪਤਾ ਤਾਂ ਕਿ ਦਾਊਦ ਇਬਰਾਹਿਮ ਦੇ ਲੋਕ ਉਹਨੂੰ ਮਾਰਨ ਦੀ ਤਾਕ 'ਚ ਵੀ ਮੈਨੂੰ ਛੱਡਣਾ ਨਹੀਂ। ਪਹਿਲਾਂ ਉਹਨੇ ਬਨਾਰਸ ਵਿੱਚ ਆਪਣਾ ਅੱਡਾ ਬਣਾਇਆ, ਫਿਰ ਹੈਦਰਾਬਾਦ ਲੰਘ ਗਿਆ ਇਹ। ਹੈਦਰਾਬਾਦ 'ਚ ਉਹ ਇੱਕ ਹਥਿਆਰ ਸਪਲਾਇਰ ਬਣ ਗਿਆ ਤੇ ਜਿਹੜੇ ਹੋਰ ਗੈਂਗ ਸੀਗੇ ਇਹਨਾਂ ਨੂੰ ਗੈਰ ਕਾਨੂੰਨੀ ਹਥਿਆਰ ਸੀ ਜਿਹੜੇ ਇਹਨਾਂ ਦੀ ਸਪਲਾਈ ਇਹ ਕਰਨ ਲੱਗ ਪਿਆ। ਤਾਂ ਦੋਸਤੋ ਉਹਦੇ ਕੋਲ ਦੱਖਣੀ ਭਾਰਤ ਦੇ ਨਲਗੋਂਡਾ ਜ਼ਿਲ੍ਹੇ 'ਚ ਚਾਲੀ ਕਿੱਲੇ ਜ਼ਮੀਨ ਸੀ। ਬੱਗੇ ਦੀ ਇੱਕ ਖਾਸ ਗੱਲ ਇਹ ਵੀ ਸੀ ਕਿ ਉਹ ਅਗਵਾ ਦੀ ਫਿਰੌਤੀ ਚੈੱਕ ਰਾਹੀਂ ਲੈਂਦਾ ਹੁੰਦਾ ਸੀ। ਪਤੰਦਰ ਚੈੱਕ ਲੈਣਾ ਉਹਨੇ, ਕੈਸ਼ ਨਹੀਂ ਲੈਂਦਾ ਸੀ। ਦੋ ਹਜ਼ਾਰ ਦੋ ਹਜ਼ਾਰ ਅੱਠ 'ਚ ਪੁਲਿਸ ਨੂੰ ਫਿਰ ਜਾਣਕਾਰੀ ਮਿਲੀ ਕਿ ਬੱਗਾ ਜੁਬਲੀ ਹਿੱਲ ਆਉਣ ਵਾਲਾ, ਤਾਂ ਟਾਸਕ ਫੋਰਸ ਦੇ ਕਮਾਂਡੋ ਜਿਹੜੇ ਸੀਗੇ ਉਹਨਾਂ ਨੇ ਉਹਦੇ ਆਉਣ ਤੋਂ ਪਹਿਲਾਂ ਹੀ ਪੋਜੀਸ਼ਨਾਂ ਲੈ ਲਈਆਂ, ਸੜਕ ਵੀ ਸਾਫ਼ ਕਰਵਾਤੀ ਵੀ ਅੱਜ ਛੱਡਣਾ ਨਹੀਂ ਹੈਗਾ ਬੱਗਾ, ਚੱਕਣਾ ਹੀ ਚੱਕਣਾ। ਤਾਂ ਕਿਸੇ ਵੀ ਕਹਿੰਦੇ ਗੱਡੀ ਵਾਹਨ ਨੂੰ ਆਉਣ ਜਾਣ ਦੀ ਉੱਥੇ ਇਜਾਜ਼ਤ ਨਹੀਂ ਦਿੱਤੀ ਗਈ। ਜਦੋਂ ਬੱਗਾ ਇੱਕ ਕਾਰ 'ਚ ਉੱਥੇ ਪਹੁੰਚਿਆ ਤਾਂ ਪੁਲਿਸ ਨੇ ਕਾਰ ਨੂੰ ਘੇਰ ਲਿਆ। ਤਾਂ ਬਾਅਦ 'ਚ ਹੈਦਰਾਬਾਦ ਦੇ ਪੁਲਿਸ ਕਮਿਸ਼ਨਰ ਬੀ ਪ੍ਰਸਾਦ ਰਾਓ ਇਹਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਬੱਗਾ ਆਪਣੇ ਦੋ ਸਾਥੀਆਂ ਨਾਲ ਜੁਬਲੀ ਹਿੱਲ 'ਚ ਪੈਸਿਆਂ ਦੀ ਉਗਰਾਹੀ ਲਈ ਆਉਣ ਵਾਲਾ ਹੈ। ਕਹਿੰਦਾ ਅਸੀਂ ਦੋ ਘੰਟੇ ਉਸ ਇਲਾਕੇ ਦੀ ਤਲਾਸ਼ੀ ਲਈ, ਰਾਤ ਗਿਆਰਾਂ ਵਜੇ ਅਸੀਂ ਉਹਦੀ ਕਾਰ ਨੂੰ ਬੀ ਐਨ ਰੈਡੀ ਨਗਰ ਜਾਣ ਵਾਲੀ ਜਿਹੜੀ ਰੋਡ ਸੀਗੀ ਛਿਆਲੀ ਨੰਬਰ ਤੇ ਉੱਥੇ ਇੰਟਰਸੈਪਟ ਕੀਤਾ। ਜਦੋਂ ਪੁਲਿਸ ਟੀਮ ਉਹਦੇ ਵੱਲ ਵਧੀ ਤਾਂ ਉਹਨੇ ਭੱਜਣ ਦੀ ਕੋਸ਼ਿਸ਼ ਕਰੀ ਬੱਗੇ ਨੇ। ਜਦ ਪੁਲਿਸ ਨੇ ਉਹਨੂੰ ਕਿਹਾ ਵੀ ਤੂੰ ਆਤਮ ਸਮਰਪਣ ਕਰ ਦੇ, ਸਰੈਂਡਰ ਕਰ ਦੇ। ਤਾਂ ਰੈਡੀ ਨੇ ਕਹਿੰਦੇ ਵੀ ਨੌ ਐਮ ਐਮ ਦੀ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰਿੰਗ ਸ਼ੁਰੂ ਕਰਤੀ। ਪੁਲਿਸ ਨੇ ਵੀ ਫਾਇਰਿੰਗ ਕਰਤੀ ਨਾਲ ਤੇ ਰੈਡੀ ਨੂੰ ਉੱਥੇ ਗੋਲੀਆਂ ਲੱਗੀਆਂ ਤੇ ਉੱਥੇ ਹੀ ਡਿੱਗ ਪਿਆ। ਉਹਦੇ ਦੋਵੇਂ ਸਾਥੀ ਸੀ ਜਿਹੜੇ, ਉਹ ਭੱਜਣ 'ਚ ਕਾਮਯਾਬ ਹੋ ਗਏ। ਐਦਾਂ ਰੈਡੀ ਸੀ ਜਿਹੜਾ ਇਹ ਭੜਕਾਇਆ ਇਹਨਾਂ ਨੇ। ਹੁਣ ਪੱਚੀ ਅਗਸਤ ਉੱਨੀ ਸੌ ਚੁਰਾਨਵੇਂ ਨੂੰ ਕਰੀਬ ਦਸ ਵਜੇ ਬਾਂਦਰਾ ਦੀ ਮਸ਼ਹੂਰ ਹਿੱਲ ਰੋਡ ਤੇ ਸਥਿਤ ਇੱਕ ਹਾਊਸਿੰਗ ਸੁਸਾਇਟੀ ਤੋਂ ਚਿੱਟੇ ਰੰਗ ਦੀ ਅੰਬੈਸਡਰ ਬਾਹਰ ਨਿਕਲੀ ਕਾਰ। ਤਾਂ ਅਚਾਨਕ ਕਿੱਥੋਂ ਦੋ ਲੋਕ ਪ੍ਰਗਟ ਹੋਏ ਤੇ ਉਹਨਾਂ ਨੇ ਏ ਕੇ ਛਪੰਜਾ ਰਫਲ ਦੇ ਨਾਲ ਕਾਰ ਉੱਤੇ ਗੋਲੀਆਂ ਦੀ ਵਾਛੜ ਕਰਤੀ। ਅਗਲੀ ਸੀਟ ਤੇ ਬੈਠਾ ਪੁਲਿਸ ਗਾਰਡ, ਇਹਨੇ ਆਪਣੀ ਸਟੇਨ ਗਨ ਦੇ ਨਾਲ ਜਵਾਬੀ ਫਾਇਰ ਕਰਿਆ, ਪਰ ਹਮਲਾਵਰਾਂ ਨੇ ਉਹਦਾ ਉਹਨੂੰ ਨਿਸ਼ਾਨਾ ਬਣਾ ਕੇ ਬੇਕਾਰ ਕਰਤਾ। ਤਾਂ ਪਿਛਲੀ ਸੀਟ ਤੇ ਬੈਠਾ ਭਾਜਪਾ ਭਾਜਪਾ ਦੇ ਨਗਰ ਪ੍ਰਧਾਨ ਰਾਮਦਾਸ ਨਾਇਕ, ਇਹਦੀ ਮੌਕੇ ਤੇ ਮੌਤ ਹੋ ਗਈ। ਪੂਰੀ ਬੰਬੇ ਪੁਲਿਸ ਕਾਤਲਾਂ ਦੀ ਤਲਾਸ਼ ਮਾ ਜੁਟ ਪਈ। ਤਾਂ ਇਸ ਦੌਰਾਨ ਬੰਬੇ ਪੁਲਿਸ ਦਾ ਡੀਸੀਪੀ ਰਾਕੇਸ਼ ਮਾਰੀਆ, ਇਹਦੇ ਕੋਲ ਇੱਕ ਫੋਨ ਆਉਂਦਾ। ਰਾਕੇਸ਼ ਮਾਰੀਆ ਆਪਣੀ ਆਤਮ ਕਥਾ ਵੀ ਲਿਖਦਾ ਹੈ, ਉਹਦੇ ਵਿੱਚ ਉਹਦਾ ਨਾਂ ਸੀਗਾ Let Me Say It Now. ਇਹ ਉਹਦੇ 'ਚ ਲਿਖਦਾ, ਕਹਿੰਦਾ ਫੋਨ ਕਰਨ ਵਾਲੇ ਨੇ ਮੈਨੂੰ ਪੁੱਛਿਆ ਵੀ ਸਾਹਿਬ, ਕੀ ਤੁਸੀਂ ਰਾਮਦਾਸ ਨਾਇਕ ਕਤਲ ਕੇਸ ਬਾਰੇ ਜਾਣਕਾਰੀ ਚਾਹੁੰਦੇ ਹੋ? ਤਾਂ ਉਹ ਕਹਿੰਦਾ ਮੈਂ ਉਦੋਂ ਹੀ ਕਿਹਾ ਵੀ ਹਾਂ। ਉਹਨੇ ਕਹਿੰਦਾ ਕਿਹਾ ਕਿ ਇਸ ਲਈ ਤੁਹਾਨੂੰ ਵੀ ਮੈਨੂੰ ਮਿਲਣਾ ਪੈਣਾ ਤੇ ਮਿਲਣ ਲਈ ਬਾਹਰ ਆਉਣਾ ਪੈਣਾ। ਉਹ ਕਹਿੰਦਾ ਮੈਂ ਪੁੱਛਿਆ ਵੀ ਕਿੱਥੇ? ਉਹ ਕਹਿੰਦਾ ਮੈਂ ਤੁਹਾਨੂੰ ਲੈਣ ਲਈ ਕਾਰ ਭੇਜੂੰਗਾ। ਤਾਂ ਉਹ ਕਹਿੰਦਾ ਪਹਿਲਾਂ ਮੈਨੂੰ ਲੱਗਿਆ ਵੀ ਇਹ ਕੋਈ ਚਾਲ ਹੋ ਸਕਦੀ ਹੈ। ਤਾਂ ਉਹਨੇ ਕਿਹਾ ਕਿ ਠੀਕ ਦੋ ਵਜੇ ਮੇਰੇ ਦਫ਼ਤਰ ਦੇ ਸਾਹਮਣੇ ਇੱਕ ਕਾਰ ਮੈਨੂੰ ਲੈਣ ਆਊਗੀ। ਤਾਂ ਕੁਝ ਸਮੇਂ ਬਾਅਦ ਕਹਿੰਦਾ ਵੀ ਕਾਲੇ ਸ਼ੀਸ਼ਿਆਂ ਵਾਲੀ ਚਿੱਟੀ ਮਰੂਤੀ ਵੈਨ ਕਹਿੰਦਾ ਮੇਰੇ ਸਾਹਮਣੇ ਆ ਕੇ ਰੁਕ ਗਈ। ਉਹਦੀ ਨੰਬਰ ਪਲੇਟ ਕਹਿੰਦਾ ਚਿੱਕੜ ਲੱਗਿਆ ਹੋਇਆ ਸੀਗਾ, ਗਾਰਾ ਗਾਰਾ ਲੱਗਿਆ ਹੋਇਆ ਸੀਗਾ, ਨੰਬਰ ਲੁਕੋਇਆ ਹੋਇਆ ਸੀ। ਕਹਿੰਦਾ ਜਿੱਦਾਂ ਹੀ ਕਹਿੰਦਾ ਮੈਂ ਕਾਰ 'ਚ ਬੈਠਿਆ, ਅੰਦਰ ਬੈਠੇ ਲੋਕਾਂ ਨੇ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹਤੀ। ਪੰਦਰਾਂ ਮਿੰਟ ਡਰਾਈਵ ਡਰਾਈਵ ਕਰਨ ਤੋਂ ਬਾਅਦ ਕਹਿੰਦਾ ਕਾਰ ਇੱਕ ਥਾਂ ਤੇ ਜਾ ਕੇ ਰੁਕ ਗਈ। ਤੇ ਕਹਿੰਦਾ ਮੈਨੂੰ ਇੱਕ ਏਸੀ ਕਮਰੇ 'ਚ ਲਿਆਂਦਾ ਗਿਆ। ਕਹਿੰਦਾ ਮੈਂ ਉਹੀ ਆਵਾਜ਼ ਮੁੜ ਕੇ ਸੁਣੀ ਫਿਰ ਜਿਹਨੇ ਮੈਨੂੰ ਫੋਨ ਤੇ ਇਹ ਜਾਣਕਾਰੀ ਦਿੱਤੀ ਸੀ। ਤਾਂ ਉਹਨੇ ਕਿਹਾ, ਸਾਹਿਬ ਮੈਨੂੰ ਤੁਹਾਨੂੰ ਇਸ ਤਰੀਕੇ ਨਾਲ ਇੱਥੇ ਲਿਆਉਣ ਲਈ ਮਾਫ ਕਰੋ ਮੈਨੂੰ। ਮੈਂ ਕਿਹਾ ਵੀ ਇਹਦੇ ਕਹਿੰਦਾ ਕੋਈ ਲੋੜ ਨਹੀਂ, ਤੁਸੀਂ ਦੱਸੋ ਕੀ ਜਾਣਦੇ ਹੋ ਮੈਨੂੰ। ਕਹਿੰਦਾ ਜਾਣਕਾਰੀ ਦੇ, ਪੁਲਿਸ ਵਾਲਾ ਕਹਿੰਦਾ। ਉਹਨੇ ਪੁੱਛਿਆ ਕਿ ਕੀ ਤੁਸੀਂ ਫਿਰੋਜ਼ ਕੋਂਕਣੀ ਦਾ ਨਾਮ ਸੁਣਿਆ? ਕਹਿੰਦਾ ਮੈਂ ਕਿਹਾ ਵੀ ਨਹੀਂ, ਵੀ ਇਹ ਕੌਣ ਹੈ? ਉਹ ਕਹਿੰਦਾ ਇੱਕ ਨੌਜਵਾਨ ਹਿੰਮਤੀ ਮੁੰਡਾ ਏ, ਉਹੀ ਇਹ ਕੰਮ ਕਰਕੇ ਗਿਆ। ਉਹ ਤੋਂ ਬਾਅਦ ਕਾਰ ਨੇ ਮੈਨੂੰ ਉਸੇ ਥਾਂ ਛੱਡਤਾ ਜਿੱਥੋਂ ਮੈਨੂੰ ਚੁੱਕਿਆ ਸੀ, ਪੁਲਿਸ ਵਾਲਾ ਕਹਿੰਦਾ। ਇੰਨੀ ਕੁ ਜਾਣਕਾਰੀ ਕਹਿੰਦਾ ਮੈਨੂੰ ਦਿੱਤੀ ਆ। ਤਾਂ ਹੁਣ ਉੱਨੀ ਅਕਤੂਬਰ ਉੱਨੀ ਸੌ ਚੁਰਾਨਵੇਂ ਨੂੰ ਮਾਰੀਆ ਦੇ ਕੋਲ ਮੁੜ ਉਸੇ ਬੰਦੇ ਦਾ ਫੋਨ ਆ ਜਾਂਦਾ।
ਹੁਣ ਦੋਸਤੋ ਉੱਨੀ ਅਕਤੂਬਰ ਉੱਨੀ ਸੌ ਚੁਰਾਨਵੇਂ ਨੂੰ ਉਹ ਪੁਲਿਸ ਵਾਲਾ ਮਾਰੀਆ ਸੀ ਜਿਹੜਾ, ਇਹਦੇ ਕੋਲੇ ਮੁੜ ਉਸੇ ਬੰਦੇ ਦਾ ਫੋਨ ਆਉਂਦਾ। ਉਹਨੇ ਕਿਹਾ ਕਿ ਕੀ ਤੁਹਾਨੂੰ ਫਿਰੋਜ਼ ਕੋਂਕਣੀ ਚਾਹੀਦਾ? ਮਾਰੀਆ ਕਹਿੰਦਾ ਵੀ ਹਾਂ, ਬਿਲਕੁਲ ਚਾਹੀਦਾ। ਉਹ ਕਹਿੰਦਾ ਕਹਿੰਦਾ ਇਸ ਸਮੇਂ ਕਹਿੰਦਾ ਉਹ ਬੰਗਲੁਰੂ 'ਚ ਹੈ, ਉਹਨੂੰ ਫੜਨ ਖਾਤਰ ਤੈਨੂੰ ਖੁਦ ਜਾਣਾ ਪੈਣਾ। ਪਰ ਮਾਰੀਆ ਦੇ ਸੀਨੀਅਰ ਅਫਸਰਾਂ ਨੇ ਉਹਨੂੰ ਬੰਗਲੁਰੂ ਜਾਣ ਦੀ ਇਜਾਜ਼ਤ ਨਾ ਦਿੱਤੀ। ਤਾਂ ਉਹਦੀ ਥਾਂ ਤੇ ਉਹਨਾਂ ਦੀ ਸਾਰੀ ਟੀਮ ਪਹੁੰਚੀ ਉੱਥੇ ਬੈਂਗਲੌਰ। ਤਾਂ ਉਸ ਬੰਦੇ ਨੇ ਮਾਰੀਆ ਨੂੰ ਫੇਰ ਫੋਨ ਕਰਿਆ ਤੇ ਇਹ ਦੱਸਿਆ ਕਿ ਕੋਂਕਣੀ ਅੱਜ ਇੱਕ ਫਿਲਮ ਦੇਖਣ ਜਾਊਗਾ ਤੇ ਉਹਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਜਾਵੇ। ਜਦੋਂ ਸਾਰੀ ਤਿਆਰੀ ਹੋ ਗਈ ਤਾਂ ਉਹਦਾ ਮੁੜ ਫੋਨ ਆਇਆ ਕਿ ਕੋਂਕਣੀ ਨੇ ਫਿਲਮ ਦੇਖਣ ਦਾ ਇਰਾਦਾ ਬਦਲ ਲਿਆ ਤੇ ਹੁਣ ਹੋਟਲ ਵਿੱਚ ਰਹਿ ਕੇ ਆਪਣੇ ਸਾਥੀਆਂ ਨਾਲ ਬੀਅਰ ਪੀਊਗਾ। ਤਾਂ ਰਕੇਸ਼ ਮਾਰੀਆ ਜਿਹੜਾ ਪੁਲਿਸ ਵਾਲਾ ਸੀ ਜਿਹੜਾ, ਉਹ ਕਹਿੰਦਾ ਕਿ ਹੋਟਲ ਦਾ ਨਾਮ ਬਲੂ ਡਾਇਮੰਡ ਸੀ ਤੇ ਫਿਰੋਜ਼ ਕਮਰਾ ਨੰਬਰ ਦੋ ਸੌ ਛੇ ਦੇ ਮਾ ਠਹਿਰਿਆ ਹੋਇਆ ਸੀਗਾ। ਤਾਂ ਕਹਿੰਦਾ ਅਸੀਂ ਹੋਟਲ ਦੇ ਮੈਨੇਜਰ ਨੂੰ ਭਰੋਸੇ ਮਾ ਲਿਆ। ਸਾਢੇ ਸੱਤ ਵਜੇ ਕਮਰਾ ਨੰਬਰ ਦੋ ਸੌ ਛੇ ਤੋਂ ਰੂਮ ਸਰਵਿਸ ਨੂੰ ਚਿਕਨ ਲੋਲੀਪੌਪ ਦਾ ਆਰਡਰ ਮਿਲਿਆ। ਟੀਮ ਨੇ ਫੈਸਲਾ ਕਰਿਆ ਕਿ ਟਰਾਲੀ 'ਚ ਖਾਣਾ ਰੱਖ ਕੇ ਕਮਰੇ ਮਾ ਜਾਉਂਗੇ। ਸਬ ਇੰਸਪੈਕਟਰ ਜਿਹਦਾ ਨਾਂ ਸੀ ਵਾਰਪੇ, ਇਹਨੂੰ ਵੇਟਰ ਬਣਾਇਆ ਗਿਆ ਤੇ ਉਹਨਾਂ ਨੇ ਟਰਾਲੀ ਦੇ ਵਿੱਚ ਆਪਣੀ ਰਿਵਾਲਵਰ ਲੁਕੋਈ। ਕਮਰੇ ਦੇ ਅੰਦਰ ਵਾਰਪੇ ਸੀ ਜਿਹੜਾ, ਇਹ ਪਲੇਟ ਕੱਢਣ ਲਈ ਝੁਕਿਆ ਤੇ ਉਸੇ ਵੇਲੇ ਰਿਵਾਲਵਰ ਕੱਢ ਕੇ ਫਿਰੋਜ਼ ਕੋਂਕਣੀ ਵੱਲ ਨੂੰ ਤਾਣਤੀ ਇਹਨੇ। ਤਾਂ ਕਹਿੰਦਾ ਉਸ ਤੋਂ ਬਾਅਦ ਸਾਡੇ ਹੋਰ ਸਾਥੀ ਜਿਹੜੇ ਉਹ ਵੀ ਕਮਰੇ ਮਾ ਦਾਖਲ ਹੋ ਗਏ ਤੇ ਕੋਂਕਣੀ ਨੂੰ ਅਸੀਂ ਚੱਕ ਲਿਆ। ਕੋਂਕਣੀ ਨੂੰ ਜਹਾਜ਼ ਰਾਹੀਂ ਬੰਬੇ ਲਿਆਂਦਾ ਗਿਆ। ਕੋਂਕਣੀ ਨੇ ਕਬੂਲ ਕਰਿਆ ਫਿਰ ਕਿ ਉਹਨੇ ਕੁੱਲ ਇੱਕੀ ਕਤਲ ਕਰੇ ਆ, ਪਰ ਚਾਰ ਸਾਲ ਬਾਅਦ ਛੇ ਮਈ ਉੱਨੀ ਸੌ ਅਠਾਨਵੇਂ ਨੂੰ ਫਿਰੋਜ਼ ਕੋਂਕਣੀ ਬੰਬੇ ਜਿਹੜੀ ਪੁਲਿਸ ਸੀਗੀ ਇਹਦੀ ਹਿਰਾਸਤ ਮਾ ਤੇ ਭੱਜਣ 'ਚ ਕਾਮਯਾਬ ਹੋ ਗਿਆ। ਉਹਨੇ ਨੇਪਾਲ ਦਾ ਬਾਰਡਰ ਪਾਰ ਕਰਿਆ ਤੇ ਦੁਬਈ ਪਹੁੰਚ ਗਿਆ। ਬਾਅਦ 'ਚ ਪਤਾ ਲੱਗਿਆ ਕਿ ਸਾਲ ਦੋ ਹਜ਼ਾਰ ਤਿੰਨ 'ਚ ਦਾਊਦ ਦੇ ਬੰਦਿਆਂ ਨੇ ਉਹਨੂੰ ਭੜਕਾ ਦਿੱਤਾ। ਤਾਂ ਕਹਿੰਦਾ ਵੀ ਉਹਨੇ ਕਹਿੰਦਾ ਵੀ ਉਹਦੀ ਗੱਲਬਾਤ ਹੈ ਜਿਹੜੀ ਟੈਪ ਕਰ ਲਈ ਸੀ, ਜਿਹਦੇ 'ਚ ਉਹ ਦਾਊਦ ਦੇ ਭਰਾ ਅਨੀਸ ਇਬਰਾਹਿਮ ਨੂੰ ਗਾਲਾਂ ਕੱਢ ਰਿਹਾ ਸੀਗਾ ਕੋਂਕਣੀ, ਤੇ ਇਹੀ ਗਲਤੀ ਉਹਦੇ ਕਤਲ ਦਾ ਕਾਰਨ ਬਣੀ ਤੇ ਦਾਊਦ ਨੇ ਭੜਕਾ ਦਿੱਤਾ, ਗਾਲਾਂ ਕੱਢਣ ਦਾ, ਗਾਲਾਂ ਕੱਢਦਾ ਸੀਗਾ ਉਹਨੂੰ। ਤਾਂ ਮਾਰੀਆ, ਰਕੇਸ਼ ਮਾਰੀਆ ਪੁਲਿਸ ਅਫਸਰ ਜਿਹੜਾ, ਉਹ ਕਹਿੰਦਾ ਕੋਂਕਣੀ ਨੂੰ underword ਵਿੱਚ ਡਾਰਲਿੰਗ ਕਹਿ ਕੇ ਬੁਲਾਇਆ ਜਾਂਦਾ ਸੀ। ਔਰ ਜੇਲ੍ਹ ਦੇ ਇੱਕ ਗਾਰਡ ਨੇ ਕਹਿੰਦਾ ਮੈਨੂੰ ਉਹਦੇ ਬਾਰੇ ਇੱਕ ਅਜੀਬ ਗੱਲ ਦੱਸੀ ਕਿ ਜੋ ਮੈਂ ਕਦੇ ਨਹੀਂ ਭੁੱਲ ਸਕਿਆ। ਕਹਿੰਦਾ ਜੇਲ੍ਹ 'ਚ ਉਹਦੀ ਕੋਠੜੀ ਦੇ ਵਿੱਚ ਜਦੋਂ ਕਹਿ ਲਈਏ ਵੀ ਕੀੜੇ ਆ ਜਾਂਦੇ ਸੀ ਤਾਂ ਉਹ ਉਹਨਾਂ ਨੂੰ ਉਹਨਾਂ ਨੂੰ ਆਪਣੀਆਂ ਉਂਗਲੀਆਂ ਦੇ ਨਾਲ ਫੜ ਕੇ ਇੱਕ ਇੱਕ ਕਰਕੇ ਉਹਦੇ ਪੈਰ ਤੋੜ ਦਿੰਦਾ ਸੀਗਾ ਤੇ ਪੈਰਾਂ ਤੋਂ ਵਾਂਝੇ ਉਹਦੇ ਸਰੀਰ ਜ਼ਮੀਨ ਤੇ ਲੇਟਦੇ ਹੋਏ ਉਹ ਵੇਖਦਾ ਰਹਿੰਦਾ ਸੀ।
ਇਹੋ ਜਿਹਾ ਸੀ ਮਤਲਬ ਕਿ ਇਹ ਕੋਂਕਣੀ। ਤਾਂ ਹੁਣ ਕਰਦੇ ਤੁਹਾਨੂੰ ਆਪਾਂ ਮੁਹੰਮਦ ਸ਼ੇਖ ਉਸਤਰਾ ਦੀ ਕਹਾਣੀ ਸ਼ੇਅਰ। ਤਾਂ ਦੋਸਤੋ ਇੱਦਾਂ ਦੀ ਕਹਾਣੀ ਹੈ ਵੀ ਮੁਹੰਮਦ ਹੁਸੈਨ ਮੁਹੰਮਦ ਸ਼ੇਖ ਜਿਹਨੂੰ ਆਪਾਂ ਕਹਿੰਦੇ, ਤਾਂ ਇਹਨੂੰ ਉਸਤਰਾ ਕਿਹਾ ਜਾਂਦਾ ਤਾ। ਤੇ ਉਸਤਰਾ ਨੂੰ ਦਾਊਦ ਇਬਰਾਹਿਮ ਦੇ ਸੱਜੇ ਹੱਥ ਛੋਟੇ ਸ਼ਕੀਲ ਨਾਲ ਬਹੁਤ ਨਫ਼ਰਤ ਸੀਗੀ। ਹਾਲਾਂਕਿ ਇਹਨੂੰ ਬੰਦੂਕ ਚਲਾਉਣ 'ਚ ਪੂਰੀ ਮਹਾਰਤ ਹਾਸਲ ਸੀ, ਪਰ ਉਹਦਾ ਨਾਮ ਉਸਤਰਾ ਰੇਜ਼ਰ ਬਲੇਡ ਦੀ ਵਰਤੋਂ ਕਰਕੇ ਪਿਆ। ਤਾਂ ਪੁਲਿਸ ਉਹਦੇ ਪਿੱਛੇ ਇਸ ਲਈ ਨਹੀਂ ਪਈ ਕਿਉਂਕਿ ਉਹ ਪੁਲਿਸ ਨੂੰ underword ਬਾਰੇ ਜਾਣਕਾਰੀ ਦੇਣ ਦਾ ਵੀ ਕੰਮ ਕਰਦਾ ਸੀ। ਹਾਂਜੀ, ਤਾਂ ਉਸਤਰਾ ਨੇ, ਮੈਂ ਕਹਿੰਦਾ ਹੁਸੈਨ ਜੈਦੀ ਲਿਖਦਾ ਆਪਣੀ ਕਿਤਾਬ 'ਚ, ਕਹਿੰਦਾ ਉਸਤਰਾ ਨੇ ਮੈਨੂੰ ਆਪਣੀ ਬਾਂਹ 'ਚ ਲੁਕੋਇਆ ਹੋਇਆ ਇੱਕ ਬਲੇਡ ਦਿਖਾਇਆ। ਉਹ ਸ਼ੇਖੀ ਮਾਰਦਾ ਸੀਗਾ, ਕਹਿੰਦਾ ਕਿ ਉਹ ਤਿੰਨ ਸਕਿੰਟ ਤੋਂ ਵੀ ਘੱਟ ਸਮੇਂ 'ਚ ਇੱਕ ਪਿਸਤੌਲ ਅਸੈਂਬਲ ਕਰ ਸਕਦਾ ਸੀ। ਉਹਦਾ ਮਨਪਸੰਦ ਹਥਿਆਰ ਉੱਨੀ ਸੌ ਚੌਦਾਂ 'ਚ ਬਣੀ ਇੱਕ ਮਾਊਜ਼ਰ, ਜਿਹੜੀ ਉੱਨੀ ਸੌ ਚੌਦਾਂ 'ਚ ਬਣੀ ਸੀ, ਉਹ ਸੀਗਾ। ਤਾਂ ਉਸਤਰੇ ਦੇ ਨਜ਼ਦੀਕੀ ਲੋਕਾਂ 'ਚ ਛੇ ਲੋਕ ਸੀਗੇ, ਉਹਨਾਂ 'ਚ ਹਰੇਕ 'ਚ ਸਰੀਰਕ ਤੌਰ 'ਤੇ ਵਿਲੱਖਣਤਾ ਹੁੰਦੀ ਸੀ ਔਰ ਕਿਸੇ ਕੋਲ ਵਾਧੂ ਅੰਗ ਸੀ, ਕਿਸੇ ਦੀਆਂ ਅੱਖਾਂ ਦੇ ਰੰਗ ਵੱਖ-ਵੱਖ ਸਨ, ਤਾਂ ਕਿਸੇ ਦਾ ਇੱਕ ਕੰਨ ਵੱਡਾ ਸੀ। ਉਸਤਰੇ ਦਾ ਮੰਨਣਾ ਸੀ ਕਿ ਸਰੀਰਕ ਗੜਬੜੀ ਵਾਲੇ ਲੋਕ ਸਾਡੇ ਵਰਗਾ ਕੰਮ ਕਰਨ 'ਚ ਜ਼ਿਆਦਾ ਮਾਹਰ ਹੁੰਦੇ। ਹਾਂਜੀ, ਤਾਂ ਔਰਤਾਂ ਉਸਤਰੇ ਦੀ ਕਮਜ਼ੋਰੀ ਸੀਗੀਆਂ। ਵਿਆਹੀਆਂ, ਇਹ ਵਿਆਹਿਆ ਹੋਇਆ ਸੀਗਾ ਤੇ ਕਈ ਬੱਚਿਆਂ ਦਾ ਪਿਓ ਵੀ ਸੀਗਾ। ਤਾਂ ਵਿਆਹਿਆ ਹੋਇਆ ਹੋਣ ਦੇ ਬਾਵਜੂਦ ਉਹਦੇ ਕਈ ਔਰਤਾਂ ਨਾਲ ਸੰਬੰਧ ਸੀਗੇ। ਦਾਊਦ ਇਬਰਾਹਿਮ ਨੂੰ ਇਸ ਗੱਲ ਦਾ ਅੰਦਾਜ਼ਾ ਸੀ, ਇਸ ਲਈ ਉਹਨੇ ਉਸਤਰੇ ਦੀ ਜ਼ਿੰਦਗੀ ਵਿੱਚ ਇੱਕ ਔਰਤ ਪਲਾਂਟ ਕਰਤੀ। ਤਾਂ ਇੱਕ ਵਾਰ ਉਸ ਔਰਤ ਨੇ ਉਸਤਰੇ ਨੂੰ ਇਕੱਲੇ ਬਾਡੀਗਾਰਡਾਂ ਤੋਂ ਬਿਨਾਂ ਮਿਲਣ ਦੀ ਬਿਨਾਂ ਮਿਲਣ ਖਾਤਰ ਕਹਿ ਦਿੱਤਾ, ਤਾਂ ਉਸਤਰੇ ਨੇ ਉਹਦੀ ਗੱਲ ਮੰਨ ਲਈ। ਸਾਲ ਅਠਾਨਵੇਂ ਦੀ ਇੱਕ ਸਵੇਰ ਜਿਵੇਂ ਉਸਤਰਾ ਉਸ ਤੀਵੀਂ ਦੇ ਨਾਲ ਮਿਲ ਕੇ ਬਾਹਰ ਨਿਕਲਿਆ, ਛੋਟੇ ਸ਼ਕੀਲ ਵੱਲੋਂ ਜਿਹੜੇ ਬੰਦੇ ਭੇਜੇ ਸੀਗੇ ਤਾਂ ਉਹਨਾਂ ਨੇ ਘੇਰ ਲਿਆ। ਤਿੰਨ ਸਕਿੰਟਾਂ 'ਚ ਪਿਸਤੌਲ ਅਸੈਂਬਲ ਕਰਨ ਵਾਲਾ ਉਸਤਰਾ ਹਰ ਪਾਸਿਓਂ ਫਾਇਰ ਹੋਏ ਉਹਦੇ ਉੱਤੇ, ਤੇ ਪੋਸਟਮਾਰਟਮ ਰਿਪੋਰਟ ਦੱਸਿਆ ਗਿਆ ਕਿ ਉਹਨੂੰ ਕੁੱਲ ਸਤਾਈ ਗੋਲੀਆਂ ਲੱਗੀਆਂ ਉਸਤਰੇ ਨੂੰ। ਤਾਂ ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਮੈਂ ਕਈ ਲੋਕਾਂ ਦੀਆਂ ਕਬਰਾਂ ਖੁਦਵਾਈਆਂ ਔਰ ਇੱਕ ਦਿਨ ਕੋਈ ਮੇਰਾ ਟੋਇਆ ਵੀ ਕਹਿੰਦਾ ਪੁੱਟੂਗਾ। ਆਖਰਕਾਰ ਇਹ ਗੱਲ ਫਿਰ ਸਾਬਤ ਹੋਈ, ਸੱਚੀ ਹੋਈ। ਤਾਂ ਇੱਦਾਂ ਇਹ ਉਸਤਰਾ ਬੁੜਕਿਆ। ਤਾਂ ਦੋਸਤੋ ਇਹ ਸੀਗੀ ਅੱਜ ਦੀ ਵੀਡੀਓ underword ਦੇ ਨਾਲ ਜੁੜੀ ਹੋਈ। ਸੋ ਇੱਦਾਂ ਦੀਆਂ ਚੱਕਰਬਾਜ਼ੀਆਂ ਦੇਖੋ ਪੈਂਦੀਆਂ ਬੰਬੇ ਦੇ ਵਿੱਚ, ਇਹ ਇਹ ਕੰਮ ਹੁੰਦੇ। ਹਾਂਜੀ, ਸੋ ਇਹਦਾ ਜੀਵਨ ਕਿਹੋ ਜਿਹਾ, ਸੋਚਣੀ ਕਿਹੋ ਜਿਹੀ ਹੋਊਗੀ, ਤੁਸੀਂ ਸੋਚ ਕੇ ਅੰਦਾਜ਼ਾ ਲਾ ਸਕਦੇ ਹੋ, ਦਿਮਾਗ ਹਿੱਲਦਾ ਕਿਹੋ ਜਿਹੀ ਜ਼ਿੰਦਗੀ ਜੀ ਰਹੇ ਲੋਕ ਇਹ। ਸੋ ਖੈਰ, ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।